ਸ਼੍ਰੀ ਗੋਪਾਲ ਗਊਸ਼ਾਲਾ ਪਾਤੜਾਂ ਦੇ ਵਿੱਚ ਚੱਲ ਰਿਹਾ ਹੈ ਸ਼੍ਰੀਮਦ ਭਾਗਵਤ ਸਪਤਾਹ ਜਗ। ਇਸ ਸਪਤਾਹ ਜਗ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਭਾਗਵਤ ਪ੍ਰੇਮੀ ਪਹੁੰਚ ਰਹੇ ਹਨ। ਦੇਸੀ ਘਿਓ ਦਾ ਲੰਗਰ ਅਟੁੱਟ ਵਰਤ ਰਿਹਾ ਹੈ ਅਤੇ ਬਾਹਰ ਦੀਆਂ ਰੌਣਕਾਂ ਵੀ ਦੇਖਣ ਯੋਗ ਹਨ। ਮੇਲੇ ਦੀ ਤਰ੍ਹਾਂ ਉੱਥੇ ਝੂਲੇ ਲੱਗੇ ਹਨ, ਦੁਕਾਨਾਂ ਸਜੀਆਂ ਹਨ। ਸੁਰਿੰਦਰ ਕੁਮਾਰ ਪੈਨ ਜੀ ਨੇ ਸਾਡੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਗਊ ਸੇਵਾ ਦੇ ਨਾਲ ਜੋ ਵੀ ਨੌਜਵਾਨ ਜੁੜੇ ਹੋਏ ਹਨ, ਉਹਨਾਂ ਦੇ ਕੋਲ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ, ਉਹ ਸਰੀਰਕ ਪੱਖੋਂ ਵੀ ਤੰਦਰੁਸਤ ਹਨ। ਬਹੁਤ ਸਾਰੇ ਨੌਜਵਾਨ ਹਨ ਜੋ ਸਵੇਰੇ 3 ਵਜੇ ਤੋਂ ਹੀ ਗਊ ਸੇਵਾ ਦੇ ਲਈ ਆਉਂਦੇ ਹਨ। ਉਹਨਾਂ ਇੱਕ ਵਾਰੀ ਫੇਰ ਕਿਹਾ ਕਿ ਵੱਧ ਤੋਂ ਵੱਧ ਗਊ ਮਾਤਾ ਦੇ ਲਈ ਦਾਨ ਦਿਓ ਅਤੇ ਪੁੰਨ ਦੇ ਭਾਗੀ ਬਣੋ। ਦੇਖਦੇ ਹਾਂ ਇੱਕ ਖਾਸ ਰਿਪੋਰਟ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Shere Punjab news. ਅਸੀਂ ਹੁਣ ਪਹੁੰਚੇ ਹਾਂ ਪਾਤੜਾਂ ਦੀ ਇੱਕ ਗਊਸ਼ਾਲਾ, ਸ਼੍ਰੀ ਗੋਪਾਲ ਗਊਸ਼ਾਲਾ ਪਾਤੜਾਂ, ਜਿੱਥੇ ਸਪਤਾਹ ਜੱਗ ਚੱਲ ਰਿਹਾ ਹੈ। ਅੱਜ ਪੰਜਵਾਂ ਦਿਨ ਹੈ ਸਪਤਾਹ ਜੱਗ ਦਾ ਤੇ ਦੇਖਦੇ ਹਾਂ ਕਿਸ ਤਰ੍ਹਾਂ ਦੀ ਵਿਵਸਥਾ ਇੱਥੇ ਕੀਤੀ ਜਾ ਰਹੀ ਹੈ। ਪ੍ਰਧਾਨ ਸਾਹਿਬ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਆਪਾਂ, ਜਾਣਕਾਰੀ ਲਵਾਂਗੇ ਇਸ ਗਊਸ਼ਾਲਾ ਦੇ ਬਾਰੇ। ਸਰ ਨਮਸਕਾਰ ਜੀ।
ਨਮਸਕਾਰ ਜੀ।
ਸਰ, ਪਹਿਲਾਂ ਤਾਂ ਤੁਹਾਨੂੰ ਵਧਾਈਆਂ ਜੀ, ਤੁਸੀਂ ਐਡਾ ਵੱਡਾ ਉਪਰਾਲਾ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਕਰਾ ਰਹੇ ਹੋ। ਤੇ ਇਸ ਸਪਤਾਹ ਜੱਗ ਨੂੰ ਕਿੰਨਵਾਂ ਦਿਨ ਹੈ ਜੀ ਅੱਜ?
ਅੱਜ ਇਸ ਨੂੰ ਹੈਗਾ ਜੀ ਚੌਥਾ ਦਿਨ।
ਤੇ ਕਿੰਨੀ ਕੁ ਸੰਗਤ ਹੈ ਜੀ, ਮਤਲਬ ਜਿਹੜੀ ਇਸ ਸਪਤਾਹ ਦੇ ਵਿੱਚ ਪਹੁੰਚ ਰਹੀ ਹੈ ਜੀ?
ਦੇਖੋ ਜੀ, ਇਹ ਸਾਰੇ ਸ਼ਹਿਰ ਦਾ ਇੱਕ ਸਰਬਪ੍ਰੇਮ ਲੋਕ ਇਹਨੂੰ ਪਿਆਰ ਕਰਦੇ ਨੇ, ਇੱਕ ਸਾਰੇ ਸ਼ਹਿਰ ਦਾ ਇੱਕ ਜੱਗ ਹੈ ਇਹ। ਹਰ ਬੰਦਾ ਇਸ ਦੇ ਵਿੱਚ ਆਪਣਾ ਯੋਗਦਾਨ ਪਾਉਂਦਾ, ਕੋਈ ਸੇਵਾ ਦੇ ਰੂਪ ਵਿੱਚ ਪਾਉਂਦਾ, ਕੋਈ ਹੱਥੀਂ ਕੰਮ ਕਰਦਾ, ਕੋਈ ਪੈਸੇ ਦਿੰਦਾ, ਕੋਈ ਰਾਸ਼ਨ ਦਿੰਦਾ, ਕੋਈ ਗਊਆਂ ਵਾਸਤੇ ਤੂੜੀ, ਹਰਾ ਚਾਰਾ, ਹਰ ਕਿਸਮ ਦੇ ਲੋਕ, ਹਰ ਵਰਗ ਦੇ ਲੋਕ ਇਸ ਗਊਸ਼ਾਲਾ ਦੇ ਨਾਲ ਜੁੜੇ ਹੋਏ ਹਨ।
ਕਿੰਨੀਆਂ ਗਊਆਂ ਨੇ ਜੀ, ਮਤਲਬ ਕਿੰਨਾ ਗਊ ਧਨ ਹੈ ਇੱਥੇ ਪਾਤੜਾਂ ਦੇ?
ਇੱਥੇ ਤਕਰੀਬਨ ਜੀ 3500 ਦੇ ਕਰੀਬ ਗਊਧਨ ਹੈ, ਜਿਹਦੇ ਵਿੱਚੋਂ 500 ਦੇ ਕਰੀਬ ਨੰਦੀ ਨੇ ਔਰ ਕੁਛ 100, 150, 200 ਗਾਈਆਂ ਜਿਹੜੀਆਂ ਬਿਮਾਰ, ਜਿਨ੍ਹਾਂ ਦਾ ਇਲਾਜ ਇੱਥੇ ਬੜੇ ਪ੍ਰੇਮ ਦੇ ਨਾਲ ਜਿਹੜੀ ਸਾਡੀ ਇੱਥੇ ਟੀਮ ਹੈ ਉਹ ਬੜੇ ਪ੍ਰੇਮ ਤੇ ਸਦਭਾਵ ਨਾਲ ਕਰਦੀ ਹੈ। ਔਰ ਜਿਹੜਾ ਦੂਸਰੇ ਨੰਬਰ 'ਤੇ ਗੱਲ ਇਹ ਹੈ ਵੀ ਇਹਦਾ ਖਰਚਾ ਜਿਹੜਾ ਉਹ 1.25 ਲੱਖ 1.5 ਲੱਖ ਰੁਪਏ ਦੇ ਕਰੀਬ ਰੋਜ਼ ਹੈ, ਪਰ ਇਹ ਬਾਬਾ ਮੁਨੀ ਜੀ ਦੀ ਅਪਾਰ ਕਿਰਪਾ ਹੈ ਕਿ ਉਹਨਾਂ ਨੇ ਜਿਵੇਂ ਸੰਗਤ ਨੂੰ ਜੋੜਿਆ ਹੋਇਆ, ਹਰ ਬੰਦਾ ਇੱਥੇ ਤਿਲ ਫੁੱਲ ਲੈ ਕੇ ਆਉਂਦਾ, ਉਹ ਕੋਈ ਆਟੇ ਦੇ ਰੂਪ ਵਿੱਚ ਲੈ ਕੇ ਆਵੇ, ਕੋਈ ਖਲ ਦੇ ਵਿੱਚ ਰੂਪ 'ਚ ਲੈ ਕੇ ਆਵੇ, ਕੋਈ ਹਰੇ ਦੇ ਰੂਪ 'ਚ ਲੈ ਕੇ ਆਵੇ, ਕੋਈ 10 ਰੁਪਏ ਗੱਲੇ 'ਚ ਪਾ ਕੇ ਜਾਵੇ। ਇਸ ਤਰ੍ਹਾਂ ਇਸ ਗਊਸ਼ਾਲਾ ਦਾ ਸਿਸਟਮ ਚੱਲਦਾ। ਦੂਸਰੇ ਨੰਬਰ 'ਤੇ ਇਸ ਗਊਸ਼ਾਲਾ ਨੂੰ ਆਪਣੀ ਕੋਈ ਪੈਟ ਇਨਕਮ ਕੋਈ ਨਹੀਂ ਹੈ। ਅੱਛਾ, ਸਰਕਾਰ ਵੱਲੋਂ ਵੀ ਕੋਈ ਇਸ ਨੂੰ ਗਊਸ਼ਾਲਾ ਨੂੰ ਕਦੇ ਕੋਈ ਹੈਲਪ ਨਹੀਂ ਮਿਲੀ।
ਕੌਸੈਸ ਸਰਕਾਰ ਨੇ ਇਕੱਠਾ ਕੀਤਾ, ਉਹਨਾਂ ਦੀਆਂ ਟਰਮ ਐਂਡ ਕੰਡੀਸ਼ਨ ਬਹੁਤ ਨੇ। ਅਸੀਂ ਬੜੀ ਵਾਰ ਗਊਆਂ ਇੱਥੇ ਸ਼ਹਿਰ ਚੋਂ ਲੈ ਆਏ, ਉਹ ਕਹਿੰਦੇ ਨੇ ਜਿੰਨੀਆਂ ਗਊਆਂ ਤੁਸੀਂ ਲੈ ਜਾਓ, ਤੁਹਾਨੂੰ 30 ਰੁਪਏ ਪਰ ਹੈੱਡ ਅਸੀਂ ਉਸ ਦਾ ਦੇਵਾਂਗੇ, ਪਰ ਉਹ ਸਾਨੂੰ ਮਿਲਿਆ ਮੁਲਿਆ ਕੁਛ ਨਹੀਂ। ਇੱਕ ਵਾਰੀ ਮੇਰੇ ਖਿਆਲ 4-5 ਲੱਖ ਰੁਪਇਆ ਇੱਕ ਤੇ ਸ਼ੈੱਡ ਵਾਸਤੇ ਦਿੱਤਾ ਸੀ, ਉਸ ਤੋਂ ਬਾਅਦ ਨਹੀਂ ਦਿੱਤਾ। ਮੈਂ ਡੀਸੀ ਸਾਹਿਬ ਦੀ ਮੀਟਿੰਗ ਦੇ ਵਿੱਚ ਵੀ ਬੇਨਤੀ ਕੀਤੀ ਸੀ ਵੀ ਜੋ ਕੌਸੈਸ ਹੈ ਗਊਆਂ ਦੇ ਪ੍ਰਤੀ ਇਕੱਠਾ ਕੀਤਾ ਜਾਂਦਾ, ਵੀ ਉਹਨਾਂ ਗਊਸ਼ਾਲਾਵਾਂ ਨੂੰ ਦਿੱਤਾ ਜਾਵੇ। ਔਰ ਕਈ ਜਿਸ ਤਰ੍ਹਾਂ ਹੁਣ ਸੀਮੈਂਟ ਵਾਲਾ ਤੇ ਕੌਸੈਸ ਲੱਗਿਆ ਹੋਇਆ, ਉਹ ਕੌਸੈਸ ਦੇ ਨਹੀਂ ਰਹੇ। ਉਹ ਕਹਿੰਦੇ ਨੇ ਜੀ ਜਿਹੜਾ ਸਰਕਾਰ ਹੈ ਇਹ ਪੈਸਾ ਕਿਸੇ ਹੋਰ ਪਾਸੇ ਲਗਾ ਦਿੰਦੀ ਹੈ, ਜੇ ਗਊਸ਼ਾਲਾ ਸਿੱਧੇ ਤੌਰ ਤੇ ਸਾਡੇ ਕੋਲੋਂ ਇਹ ਕੌਸੈਸ ਦੇ ਪੈਸੇ ਲੈਂਦੀ ਹੋਵੇ ਤਾਂ ਅਸੀਂ ਦੇਣ ਨੂੰ ਤਿਆਰ ਹਾਂ। ਉਹ ਸਰਕਾਰ ਆਪਣੇ ਸਿਸਟਮ ਦੇ ਵਿੱਚ ਕਹਿੰਦੀ ਹੈ ਕਿ ਅਸੀਂ ਨਹੀਂ ਕਰ ਸਕਦੇ। ਤਾਂ ਮੇਰੀ ਸਰਕਾਰ ਨੂੰ ਬੇਨਤੀ ਹੈ ਵੀ ਜੋ ਕੌਸੈਸ ਬਣਦਾ ਹੈ ਉਹ ਗਊਸ਼ਾਲਾਵਾਂ ਨੂੰ ਦਿੱਤਾ ਜਾਵੇ। ਆ ਪਿੱਛੇ ਜੇ ਡੀਸੀ ਸਾਹਿਬ ਦੀ ਮੀਟਿੰਗ ਦੇ ਵਿੱਚ ਆਪਣੇ ਸ਼ੈੱਡਾਂ ਬਾਰੇ ਗੱਲ ਹੋਈ, ਮੈਂ ਡੀਸੀ ਸਾਹਿਬ ਨੂੰ ਕਿਹਾ ਵੀ ਜਿਹੜੀ ਤੁਸੀਂ ਟੈਂਡਰ ਦੇ ਰਾਹੀਂ ਪੈਸਾ ਗਊਸ਼ਾਲਾ ਨੂੰ ਭੇਜਦੇ ਹੋ, ਉਸ ਪੈਸੇ ਦੀ ਬੜਾ ਖਰਾਬਾ ਹੁੰਦਾ। ਤੁਸੀਂ ਜੇ ਗਊਸ਼ਾਲਾ ਕਮੇਟੀਆਂ ਨੂੰ ਉਹੀ ਪੈਸਾ ਦਿਓ, ਉਹੀ ਪੈਸੇ ਨਾਲ ਗਊਸ਼ਾਲਾ ਕਮੇਟੀ ਦੁੱਗਣਾ ਜਾਂ ਡੇਢਾ ਦੁੱਗਣਾ ਕੰਮ ਕਰਵਾ ਲੂਗੀ ਔਰ ਉਸ ਦੇ ਵਿੱਚ ਸਰਕਾਰ ਦਾ ਵੀ ਫਾਇਦਾ ਹੋਊਗਾ ਤੇ ਗਊਆਂ ਦਾ ਵੀ ਫਾਇਦਾ ਹੋਊਗਾ। ਮੈਂ ਸਰਕਾਰ ਨੂੰ ਇੱਕ ਬੇਨਤੀ ਕਰੂੰਗਾ, ਇੱਕ ਅੱਗੇ ਲੇਬਰ ਦੀ ਬੜੀ ਸਮੱਸਿਆ, ਸਰਕਾਰ ਇੱਕ ਕਾਨੂੰਨ ਲਿਆਵੇ, ਜਿਹੜੇ ਮਨਰੇਗਾ ਵਾਲੇ ਲੋਕ ਨੇ ਉਹਨਾਂ ਨੂੰ ਸਰਕਾਰ ਸੜਕਾਂ ਦੇ ਉੱਤੇ, ਕੋਈ ਟੋਭਿਆਂ ਦੇ ਉੱਤੇ, ਜਿੱਥੇ ਕੋਈ ਲੋੜ ਨਹੀਂ, ਜ਼ਰੂਰਤ ਨਹੀਂ, ਉੱਥੇ ਲਗਾ ਦਿੰਦੀ ਹੈ ਕਿ ਉਹਨਾਂ ਨੂੰ ਦਿਹਾੜੀ ਦੇਣੀ ਹੈ। ਇਹ ਜਿੰਨੀਆਂ ਗਊਸ਼ਾਲਾਵਾਂ ਨੇ ਨੈਸ਼ਨਲਿਟੀ ਹੈ, ਇਹ ਪਿੰਡਾਂ ਦੀਆਂ ਲੋਕਾਂ ਨੇ ਗਊਆਂ ਨੂੰ ਘਰਾਂ 'ਚ ਛੱਡਤਾ, ਲੋਕਾਂ ਨੇ ਸਾਂਭ ਲਿਆ। ਇਹ ਨੈਸ਼ਨਲਿਟੀ ਦੇ ਤੌਰ ਤੇ ਸਰਕਾਰ ਨੂੰ ਬੇਨਤੀ ਕਰੂੰਗਾ ਕਿ ਜਿਹੜੇ ਮਨਰੇਗਾ ਦੇ ਵਰਕਰ ਨੇ ਉਹ ਜਿੱਥੇ ਵੀ ਕੋਈ ਗਊਸ਼ਾਲਾ ਨੇੜੇ ਹੈ ਉੱਥੇ 10-20 ਵਰਕਰਾਂ ਨੂੰ ਗਊਸ਼ਾਲਾ ਸੇਵਾ ਕਰਨ ਵਾਸਤੇ ਭੇਜਣ। ਨਾਲੇ ਤਾਂ ਉਹਨਾਂ ਦਾ ਹਰੇ ਚਾਰੇ ਦਾ ਸਿਸਟਮ ਚੱਲੂਗਾ ਤੇ ਨਾਲੇ ਉੱਥੇ ਉਹਨਾਂ ਦਾ ਲੰਗਰ ਪਾਣੀ ਦੀ ਵਿਵਸਥਾ ਹੋਊਗੀ ਤੇ ਉਹਨਾਂ 'ਚ ਮਜ਼ਦੂਰ ਨੂੰ ਵੀ ਫਾਇਦਾ ਹੋਊਗਾ ਤੇ ਗਊਸ਼ਾਲਾ ਨੂੰ ਵੀ ਫਾਇਦਾ ਹੋਊਗਾ।
ਸਰ, ਇੱਕ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਜੀ ਕਾਉਸੈਸ ਦੀ, ਪਤਾ ਨਹੀਂ ਕਾਉਸੈਸ ਪਿਛਲੀਆਂ ਸਰਕਾਰਾਂ ਦੇ ਟਾਈਮ ਵੀ ਲਾਗੂ ਸੀ ਜੀ, ਉਦੋਂ ਕੋਈ ਮਦਦ ਹੋਈ ਗਊਸ਼ਾਲਾ ਦੀ ਜਾਂ ਇਹੀ ਹਾਲ ਉਦੋਂ ਵੀ ਸੀ ਜੀ?
ਬੜੇ ਉਪਰਾਲੇ ਕੀਤੇ ਜੀ, ਸਰਕਾਰਾਂ ਨੂੰ ਬੇਨਤੀਆਂ ਵੀ ਕਰਦੇ ਰਹੇ, ਇਹਨਾਂ ਦੀਆਂ ਟਰਮ ਐਂਡ ਕੰਡੀਸ਼ਨਾਂ ਹੀ ਬਹੁਤ ਨੇ ਤੇ ਇਸ ਤਰ੍ਹਾਂ ਕਰੋ ਜੀ, ਇਸ ਤਰ੍ਹਾਂ ਕਰੋ। ਗਊਸ਼ਾਲਾ ਜਿਹੜਾ ਕਿਹੜਾ ਕੋਈ ਕਿਸੇ ਦੀ ਪਰਸਨਲ ਹੈ, ਗਊਸ਼ਾਲਾ ਤਾਂ ਲੋਕ ਆਪਣੀ ਭਾਵਨਾ ਦੇ ਪ੍ਰਤੀ ਧਾਰਮਿਕ ਪ੍ਰਵਿਰਤੀ ਨੂੰ ਦੇਖਦੇ ਹੋਏ ਇਹਦੀ ਸੇਵਾ ਕਰਦੇ ਨੇ। ਇਹਦੀਆਂ ਟਰਮ ਆਫ ਕੰਡੀਸ਼ਨਾਂ ਘਟਾਉਣ, ਜਿੱਥੇ ਗਊਸ਼ਾਲਾ ਚੱਲ ਰਹੀਆਂ ਨੇ ਉਹਨੂੰ ਹਰੇ ਚਾਰੇ ਵਾਸਤੇ, ਤੂੜੀ ਵਾਸਤੇ ਉਹ ਪੈਸਾ ਦੇਣ, ਇਹਨਾਂ ਦੀ ਪੇਟ ਪੂਰਤੀ ਹੋ ਸਕੇ, ਕਿਉਂਕਿ ਹੁਣ ਬਾਹਰ ਤਾਂ ਕੋਈ ਚਰਾਂਦਾ ਰਹੀਆਂ ਨਹੀਂ ਹੈਗੀਆਂ, ਕੋਈ ਵਿਹਲੀਆਂ ਜ਼ਮੀਨਾਂ ਨਹੀਂ ਰਹੀਆਂ ਜਿੱਥੇ ਗਊਆਂ ਜਾ ਕੇ ਚਰ ਲੈਣ। ਇਹਨਾਂ ਦਾ ਤਾਂ ਇਹੀ ਨਿਰਵਾਹ ਹੈ, ਜਾਂ ਤਾਂ ਲੋਕ ਨੇ ਜਾਂ ਸਰਕਾਰਾਂ ਨੇ ਜੋ ਕਿ ਇਸ ਸਿਸਟਮ ਨੂੰ ਚਲਾ ਸਕਦੀਆਂ ਨੇ।
ਜਿਸ ਤਰ੍ਹਾਂ 33 ਕੋਟੀ ਦੇਵੀ ਦੇਵਤੇ ਨੇ ਜਿਹੜੇ ਗਊ ਮਾਤਾ ਦੇ ਵਿੱਚ ਮਤਲਬ ਵਿਰਾਜਮਾਨ ਹੁੰਦੇ ਨੇ ਜੀ, ਕਿਹਾ ਜਾਂਦਾ ਕਿ ਮਤਲਬ ਇਹਨਾਂ ਦਾ ਕੀਤਾ ਹੋਇਆ ਪੁੰਨਦਾਨ ਬਹੁਤ ਜ਼ਿਆਦਾ ਫਲਦਾਈ ਹੁੰਦਾ ਹੈ। ਤੁਸੀਂ ਵੀ ਬਹੁਤ ਸਾਲਾਂ ਤੋਂ ਗਊਸ਼ਾਲਾ ਦੇ ਨਾਲ ਜੁੜੇ ਹੋ, ਤੁਹਾਡੀ ਪ੍ਰੈਕਟੀਕਲ ਤੁਹਾਨੂੰ ਕਿਵੇਂ ਲੱਗਦਾ ਹੈ ਵੀ ਇਹ ਗੱਲਾਂ ਸੱਚੀਆਂ ਨੇ ਜੀ? ਕਈ ਜਿਹੜੇ ਨੌਜਵਾਨ ਇੱਥੇ ਸੇਵਾ ਲਈ ਆਉਂਦੇ ਨੇ, ਅਸੀਂ ਦੇਖਦੇ ਹਾਂ ਸਵੇਰੇ 3 ਵਜੇ ਤੋਂ ਸ਼ੁਰੂ ਹੋ ਜਾਂਦੇ ਨੇ, ਮਤਲਬ ਕਿਸ ਤਰ੍ਹਾਂ ਦਾ ਲਾਭ ਉਹਨਾਂ ਨੂੰ ਪ੍ਰਾਪਤ ਹੋਇਆ ਜੀ?
ਦੇਖੋ ਜੀ, ਇਹ ਬਿਲਕੁਲ ਸੱਚ ਹੈ। ਇਹ ਗਊ ਹੈ ਜਿਹੜੀ ਗਊ ਮਾਤਾ ਹੈ, ਇਹ ਚੱਲਦਾ ਫਿਰਦਾ ਹਸਪਤਾਲ ਹੈ। ਬਹੁਤ ਤਰ੍ਹਾਂ ਦੇ ਔਸ਼ਧੀਆਂ, ਬਹੁਤ ਤਰ੍ਹਾਂ ਜਿਵੇਂ ਗਊ ਮੂਤਰ ਹੈ, ਗੋਬਰ ਹੈ, ਦੁੱਧ ਹੈ, ਇਹ ਜਿਸ ਨੂੰ ਅਸੀਂ ਪੰਚਰਾਂਗ ਕਹਿੰਦੇ ਨੇ ਆ। ਇਹਦੇ ਮੈਂ ਹੁਣ ਕਈ ਵਾਰੀ ਲੋਕ ਕਹਿ ਦਿੰਦੇ ਨੇ ਵੀ ਅੱਜ ਮੈਂ ਗਊਸ਼ਾਲਾ 'ਚ ਕੁਛ ਦਾਨ ਦੇ ਕੇ ਆਇਆ ਸੀ ਜੀ, ਮੈਨੂੰ ਉਹਦਾ ਆਹ ਫਾਇਦਾ ਹੋਇਆ।
ਕਈ ਲੋਕ ਕਹਿੰਦੇ ਨੇ ਵੀ ਸਾਡੇ ਘਰ 'ਚ ਬਿਮਾਰੀ ਬੜੀ ਸੀ, ਅਸੀਂ ਜਿਸ ਦਿਨ ਦੇ ਗਊ ਸੇਵਾ ਨਾਲ ਜੁੜੇ ਹਾਂ ਸਾਡਾ ਉਸ ਦਿਨ ਦਾ ਬੜਾ ਆਧਾਰ ਹੋ ਰਿਹਾ। ਬਲਕਿ ਲੋਕਾਂ ਦਾ ਇਹ ਪਿਆਰ, ਲੋਕਾਂ ਦਾ ਇਹ ਸੰਦੇਸ਼ ਸਾਨੂੰ ਉਕਸਾਉਂਦਾ ਕਿ ਵੀ ਗਊ ਦੀ ਸੇਵਾ ਕਰਨ ਦੇ ਨਾਲ ਇਹ ਫਲ ਦੀ ਪ੍ਰਾਪਤੀ ਹੁੰਦੀ ਹੈ। ਸੋ ਸਾਨੂੰ ਵੀ ਅਹਿਸਾਸ ਹੁੰਦਾ, ਅਸੀਂ ਪਰਮਾਤਮਾ ਦੀ ਕਿਰਪਾ ਨਾਲ ਅੱਜ ਦੀ ਘੜੀ ਕੋਈ ਅਸੀਂ ਕਿਸੇ ਪੱਖੋਂ ਕਿਸੇ ਤਰ੍ਹਾਂ ਕਮਜ਼ੋਰ ਨਹੀਂ ਆ, ਬਿਮਾਰ ਨਹੀਂ ਆ, ਕੋਈ ਸਾਨੂੰ ਬੈਲੈਬ ਨਹੀਂ ਹੈ, ਕੋਈ ਸਾਡੇ ਬੱਚੇ ਨੇ ਜਿਹੜੇ ਉਹ ਵਧੀਆ ਸੰਸਕ੍ਰਿਤੀ ਨਾਲ ਜੁੜੇ ਹੋਏ ਨੇ। ਇਹ ਬਹੁਤ ਵੱਡਾ ਆਧਾਰ ਹੈ। ਇਹ ਕੋਈ ਪਿਛਲੇ ਸਮਿਆਂ ਤੋਂ ਜਿਹੜੀਆਂ ਕੋਈ ਸੰਤ ਮਹਾਤਮਾ ਨੇ, ਸਾਡੇ ਬਜ਼ੁਰਗਾਂ ਨੇ ਕਿਸੇ ਚੀਜ਼ ਨੂੰ ਅਪਣਾਇਆ ਸੀ, ਉਹਨੂੰ ਪ੍ਰਤੱਖ ਕਰਕੇ ਦੇਖਿਆ ਸੀ, ਉਹਦਾ ਫਲ ਸਾਨੂੰ ਅੱਜ ਮਿਲ ਰਿਹਾ। ਸੋ ਮੈਂ ਸਾਰੀ ਸੰਗਤ ਨੂੰ ਇੱਕੋ ਹੀ ਬੇਨਤੀ ਕਰੂੰਗਾ ਵੀ ਕਰਕੇ ਦੇਖੋ, ਜਦੋਂ ਕਰਕੇ ਦੇਖਾਂਗੇ ਤਾਂ ਸਾਨੂੰ ਉਹਦਾ ਪਤਾ ਚੱਲੂਗਾ ਵੀ ਸਾਨੂੰ ਇਸ ਤੋਂ ਕੀ ਲਾਭ ਪ੍ਰਾਪਤ ਹੋ ਰਿਹਾ।
ਸਰ, ਕਈ ਲੋਕ ਨੇ ਜਿਹੜੇ ਗਊ ਭਗਤ ਨੇ, ਸਨਾਤਨ ਧਰਮ ਨਾਲ ਜੁੜੇ ਨੇ, ਉਹ ਗਊ ਸੇਵਾ ਦੇ ਵਿੱਚ ਜੁੜਨਾ ਚਾਹੁੰਦੇ ਨੇ ਤੇ ਉਹਨਾਂ ਲਈ ਤੁਹਾਡਾ ਕੋਈ ਵਿਸ਼ੇਸ਼ ਸਕੈਨ ਕੋਡ ਵਗੈਰਾ ਜਿਹਦੇ ਵਿੱਚ ਉਹ ਗੂਗਲ ਪੇ ਵਗੈਰਾ ਜਿਵੇਂ ਆਨਲਾਈਨ ਪੇਮੈਂਟ ਹੁੰਦੀ ਹੈ ਜੀ, ਅਗਰ ਉਹ ਕਰਨਾ ਚਾਹਣ ਇਸ ਤਰ੍ਹਾਂ ਦਾ ਕੁਝ ਸਕੈਨ ਕੋਡ ਵਗੈਰਾ ਤੁਹਾਡਾ ਜਾਂ ਨੰਬਰ ਹੈ ਗੂਗਲ ਪੇ ਵਾਲਾ ਜੀ?
ਇਹ ਦੇਖੋ ਜੀ, ਸਾਡਾ ਅਕਾਊਂਟ ਹੈ ਜਿਹੜਾ SBI bank ਦਾ ਅਕਾਊਂਟ ਹੈ, ਗੂਗਲ ਪੇ ਵੀ ਹੈ ਉਹਤੇ, ਸਕੈਨ ਵੀ ਹੈ ਉਹਤੇ, ਤੇ ਕਿਸੇ ਵੀ ਤਰ੍ਹਾਂ ਜਿਸ ਵੀ ਤਰ੍ਹਾਂ ਉਹ ਜੁੜਨਾ ਚਾਹੁੰਦਾ ਉਸ ਤਰ੍ਹਾਂ ਗਊਸ਼ਾਲਾ ਦੇ ਨਾਲ ਜੁੜ ਸਕਦਾ। ਇਹ ਬਹੁਤ ਖੁੱਲ੍ਹਾ ਸਿਸਟਮ ਹੈ। ਇੱਥੇ ਸਾਡੀ ਜਿਹੜੀ ਸਾਡੀ ਕਮੇਟੀ ਹੈ, ਸਾਡੇ ਪ੍ਰਧਾਨ ਨਰਾਇਣ ਦਾਸ ਜੀ ਗਰਗ, ਉਹਨਾਂ ਨੇ ਆਪਣੇ ਆਪ ਨੂੰ ਕਦੇ ਪ੍ਰਧਾਨ ਨਹੀਂ ਮੰਨਿਆ। ਉਹ ਇੱਕ ਐਜ ਏ ਸੇਵਾਦਾਰ ਕੰਮ ਕਰਦੇ ਨੇ, ਅਸੀਂ ਉਹਨਾਂ ਦੀ ਟੀਮ 'ਚ ਕੰਮ ਕਰਦੇ ਹਾਂ। ਸਾਨੂੰ ਵੀ ਕਦੇ ਇਹ ਨਹੀਂ ਲੱਗਦਾ ਵੀ ਅਸੀਂ ਕੋਈ ਫੀਤੀ ਦੇ ਜਾਂ ਅਸੀਂ ਕੁਝ ਹੋਰ ਹਾਂ, ਅਸੀਂ ਤਾਂ ਇੱਕ ਸੇਵਾ ਦੇ ਤੌਰ 'ਤੇ ਕੰਮ ਕਰ ਰਹੇ ਹਾਂ। ਔਰ ਜਿੰਨੀ ਸੰਗਤ ਆਉਂਦੀ ਹੈ ਸਵੇਰੇ ਇੱਥੇ 100-150 ਮੁੰਡਾ ਸਵੇਰੇ 3 ਵਜੇ ਤੋਂ ਲੈ ਕੇ 7 ਵਜੇ ਤੱਕ ਸੇਵਾ ਕਰਨ ਵਾਸਤੇ ਆਉਂਦਾ। ਬੜੇ ਅੱਛੇ ਘਰਾਂ ਦੇ ਬੱਚੇ ਨੇ, ਉੱਠਦੇ ਨੇ। ਇੱਕ ਤਾਂ ਇੱਥੇ ਉਹਨਾਂ ਦੀ ਸੁਸਾਇਟੀ ਬਣ ਗਈ, ਦੂਸਰਾ ਉਹਨਾਂ ਦਾ ਜਿਵੇਂ ਪਹਿਲਾਂ ਪੁਰਾਣੇ ਸਮੇਂ ਵਿੱਚ ਅੰਗਰੇਜ਼ ਦੇ ਕਹਿੰਦੇ ਵੀ ਕਲੱਬ ਸਿਸਟਮ ਬਣ ਗਿਆ, ਉਹੋ ਜਿਹਾ ਸਿਸਟਮ ਹੋ ਗਿਆ। ਉਹ ਇੱਕ ਦੂਜੇ ਦੇ ਦੁੱਖ ਦੇ ਸ਼ਰੀਕ, ਦੁੱਖ ਸੁੱਖ ਦੇ ਸ਼ਰੀਕ ਹੋ ਗਏ। ਫਿਰ ਇੱਥੇ ਆ ਕੇ ਉਹ ਰੱਬ ਦਾ ਨਾਮ ਲੈਂਦੇ ਨੇ, ਭਜਨ ਕਰਦੇ ਨੇ ਔਰ ਇਹਦੀ ਸਫਾਈ ਕਰਦੇ ਨੇ, ਹਰਾ ਚਾਰਾ ਪਾਉਂਦੇ ਨੇ। ਉਹਦੇ ਨਾਲ ਗਊਸ਼ਾਲਾ ਨੂੰ ਬਹੁਤ ਵੱਡਾ ਲਾਭ ਪ੍ਰਾਪਤ ਹੋਇਆ ਔਰ ਉਹਨਾਂ ਲੋਕਾਂ ਨੂੰ ਵੀ ਜਿਹੜੇ ਇੱਥੇ ਸਵੇਰੇ ਸਵੇਰੇ ਉੱਠ ਆਉਂਦੇ ਨੇ, ਉਹਨਾਂ ਲੋਕਾਂ ਨੂੰ ਵੀ ਲਾਭ ਪ੍ਰਾਪਤ ਹੋਇਆ, ਤਾਂ ਕਿ ਉਹ ਹੌਸਲੇ ਦੇ ਨਾਲ, ਜਿੰਨੇ ਹੌਸਲੇ ਦੇ ਨਾਲ ਉਹ ਆਉਂਦੇ ਨੇ, ਉਹਨਾਂ ਨੂੰ ਪਰਮਾਤਮਾ ਉਹਨਾਂ ਦੇ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਬਖਸ਼ ਰਿਹਾ ਤੇ ਉਸੇ ਤਰੀਕੇ ਦੇ ਨਾਲ ਉਹ ਇੱਥੇ ਹਰ ਰੋਜ਼ ਆ ਰਹੇ ਨੇ।
ਸਰ, ਜਿਵੇਂ ਤੁਸੀਂ ਕਹਿ ਰਹੇ ਹੋ ਮਤਲਬ ਕਲੱਬ ਸਿਸਟਮ ਹੋ ਗਿਆ, ਕਲੱਬ ਸਿਸਟਮ ਦੂਸਰੀ ਚੀਜ਼ ਹੈ, ਉਹ ਗਲਤ ਸੰਗਤ 'ਚ ਵੀ ਬੱਚੇ ਪੈ ਜਾਂਦੇ ਨੇ, ਪਰ ਇੱਕ ਧਾਰਮਿਕ ਪ੍ਰਵਿਰਤੀ ਨਾਲ ਬੱਚੇ ਜੁੜ ਰਹੇ ਨੇ, ਇਹ ਵੀ ਹੈ ਨਾ ਜੀ?
ਕਲੱਬ ਸਿਸਟਮ ਦਾ ਕਹਿਣ ਦਾ ਮਸਲਾ ਹੈ, ਕਲੱਬ ਕਹਿਣਾ ਵੀ ਇਕੱਠੇ ਹੋਣਾ।
ਹਾਂਜੀ।
ਕਲੱਬ ਦਾ ਮਤਲਬ ਇਹ ਨਹੀਂ ਹੈਗਾ ਵੀ ਕੋਈ ਅਸੀਂ ਉਹ ਕਲੱਬ ਬਣਾ ਲਿਆ, ਇਹ ਨਹੀਂ।
ਹਾਂਜੀ ਹਾਂਜੀ।
ਅਸੀਂ ਕੋਈ ਵੀ ਸੰਗਠਨ ਬਣ ਗਿਆ, ਸੰਗਠਨ ਕਹਿ ਲਓ ਉਹਨੂੰ, ਅੱਛਾ ਸੁਸਾਇਟੀ ਕਹਿ ਲਓ, ਸਭਾ ਕਹਿ ਲਓ, ਵੀ ਜਦੋਂ ਇੱਕ ਬੰਦੇ ਇਕੱਠੇ ਹੁੰਦੇ ਨੇ ਉਹ ਉਹਨਾਂ ਦਾ ਰਿਸ਼ਤਾ ਨਾਤਾ ਬਣ ਜਾਂਦਾ। ਉਸ ਰਿਸ਼ਤੇ ਨਾਤੇ ਦੇ ਤਹਿਤ ਉਹ ਆਪਣੀਆਂ ਵਿਚਾਰਾਂ, ਆਪਣੇ ਦੁੱਖ ਸੁੱਖਾਂ ਦੀ ਸਾਂਝ ਉਹ ਜਦੋਂ ਕਰਦੇ ਨੇ, ਫਿਰ ਇੱਕ ਦੂਜਾ ਬੰਦਾ ਸੋਚਦਾ। ਮੈਂ ਦੇਖਿਆ ਗਊ ਸੇਵਾ ਸੁਸਾਇਟੀ ਦੇ ਜਿੰਨੇ ਲੋਕ ਇੱਥੇ ਆਉਂਦੇ ਨੇ, ਬਹੁਤ ਸਾਰੇ ਲੋਕਾਂ ਦਾ ਇਲਾਜ ਕਰਵਾ ਰਹੇ ਨੇ ਕਿ ਉਹ ਬੰਦੇ ਫਲਾਣੇ ਨੂੰ। ਸਾਡੇ ਗਊਸ਼ਾਲਾ ਦੇ ਵਿੱਚ ਜਿਹੜੇ ਸੇਵਾਦਾਰ ਕੰਮ ਕਰਦੇ ਨੇ, ਅਗਰ ਉਹਨਾਂ ਨੂੰ ਕੋਈ ਪ੍ਰੋਬਲਮ ਹੁੰਦੀ ਹੈ, ਉਹ ਉਹਨਾਂ ਦੀ ਆਪਣੀ ਜੇਬ ਦੇ ਵਿੱਚੋਂ ਉਹਨਾਂ ਦੀ ਮਦਦ ਵੀ ਕਰਦੇ ਨੇ। ਤੇ ਉਹ ਇਸ ਤਰ੍ਹਾਂ ਕਰਕੇ ਵੀ ਉਹਨਾਂ ਦਾ ਇੱਕ ਗਰੁੱਪ ਬਣ ਗਿਆ। ਉਸ ਗਰੁੱਪ ਦੇ ਵਿੱਚ ਨਾਲ ਉਹ ਦੁੱਖਾਂ ਸੁੱਖਾਂ ਦੀ ਸਾਂਝ ਨਾਲ ਉਹ ਇੱਕ ਦੂਜੇ ਨਾਲ ਨੇੜਤਾ ਬਣਾ ਕੇ ਇਸ ਸੇਵਾ ਭਾਵਨਾ ਦੇ ਨਾਲ ਜੁੜੇ ਹੋਏ, ਪਰਿਵਾਰ ਦੀ ਤਰ੍ਹਾਂ ਜੁੜੇ ਹੋਏ।
ਮਤਲਬ ਇੱਕ ਪਰਿਵਾਰ ਦੀ ਤਰ੍ਹਾਂ ਇਹ। ਬਹੁਤ ਧੰਨਵਾਦ ਜੀ। ਇਹ ਸਨ ਪ੍ਰਧਾਨ ਜੀ ਜਿਨ੍ਹਾਂ ਨੇ ਸਾਨੂੰ ਬਹੁਤ ਵਧੀਆ ਜਾਣਕਾਰੀ ਹੈ ਜਿਹੜੀ ਦਿੱਤੀ ਹੈ ਕਿ ਕੀ ਕੀ ਸੇਵਾਵਾਂ ਇੱਥੇ ਗਊਸ਼ਾਲਾ ਦੇ ਵਿੱਚ ਹੋ ਰਹੀਆਂ ਨੇ। ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ ਤਾਂ ਇਹਨਾਂ ਦਾ ਨੰਬਰ ਅਸੀਂ ਅਕਾਊਂਟ ਨੰਬਰ ਤੁਹਾਨੂੰ ਸ਼ੇਅਰ ਕਰਾਂਗੇ। ਤੁਸੀਂ ਵੀ ਤਿਲ ਫੁੱਲ ਜੋ ਵੀ ਕੁਝ ਗਊਸ਼ਾਲਾ ਨੂੰ ਦਾਨ ਦੇਣਾ ਚਾਹੁੰਦੇ ਹੋ ਤਾਂ ਆਪਣੇ ਤੌਰ ਤੇ ਸਿੱਧੇ ਤੌਰ ਤੇ ਪਾ ਸਕਦੇ ਹੋ, ਕੋਈ ਤੁਹਾਨੂੰ ਵਿਚੋਲੇ ਦੀ ਲੋੜ ਨਹੀਂ। ਸਿੱਧਾ ਹੀ ਇਹਨਾਂ ਦਾ QR code ਹੈ, ਸਿੱਧਾ ਹੀ ਇਹਨਾਂ ਦਾ Google Pay number ਵੀ ਹੋਣਾ ਹੈ, ਉਹ ਤੁਹਾਨੂੰ ਸ਼ੇਅਰ ਕਰ ਦੇਵਾਂਗੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ Shere Punjab news ਦੇਖ ਰਹੇ ਦਰਸ਼ਕਾਂ ਦਾ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।